ਗੁਰਦੁਆਰਾ ਨਾਨਕ ਝੀਰਾ ਸਾਹਿਬ ਹਜੂਰ ਸਾਹਿਬ ਤੋਂ ਇੱਕ ਸੌ ਪੈਂਹਠ ਕਿਲੋਮੀਟਰ ਦੀ ਦੂਰੀ ਤੇ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੰਦਰਾਂ ਸੌ ਬਾਰਾਂ ਈਸਵੀ ਵਿੱਚ ਆਪਣੇ ਦੂਜੀ ਉਦਾਸੀ ਦੌਰਾਨ ਬਿਦਰ ਦੀ ਧਰਤੀ ਤੇ ਚਰਨ ਪਾਏ। ਉਸ ਸਮੇਂ ਮਹਿਮੂਦ ਗਜਨਵੀ ਨੇ ਇੱਕ ਬਹੁਤ ਵੱਡਾ ਮਦਰਸਾ ਬਣਾਇਆ ਸੀ। ਉੱਥੇ ਕੁਝ ਫਕੀਰ ਰਹਿੰਦੇ ਸਨ। ਜਦੋਂ ਗੁਰੂ ਜੀ ਦੇ ਕਹਿਣ ਤੇ ਭਾਈ ਮਰਦਾਨਾ ਨੇ ਰਬਾਬ ਵਜਾਈ ਅਤੇ ਗੁਰੂ ਜੀ ਨੇ ਬਾਣੀ ਉਚਾਰਨ ਕੀਤੀ, ਤਾਂ ਸਾਰੇ ਫਕੀਰ ਅਤੇ ਉਹਨਾਂ ਦੇ ਮੁਖੀ ਫਕੀਰ ਪੀਰ ਜਲਾਲੂਦੀਨ ਗੁਰੂ ਸਾਹਿਬ ਜੀ ਦੀ ਬਾਣੀ ਸੁਣਨ ਲਈ ਆਏ। ਗੁਰੂ ਜੀ ਦੇ ਦਰਸ਼ਨ ਕਰਕੇ ਅਤੇ ਉਹਨਾਂ ਦੀ ਬਾਣੀ ਸੁਣ ਕੇ ਉਹਨਾਂ ਦੇ ਕਲੇਜੇ ਵਿੱਚ ਠੰਡ ਪੈ ਗਈ। ਸਾਰਿਆਂ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਆਪ ਜੀ ਨੇ ਇਸ ਧਰਤੀ ਤੇ ਚਰਨ ਪਾ ਕੇ ਅਪਾਰ ਬਖਸ਼ਿਸ਼ ਕੀਤੀ ਹੈ। ਇਸ ਧਰਤੀ 'ਚ ਪਾਣੀ ਨਹੀਂ, ਜੋ ਪਾਣੀ ਹੈ ਤਾਂ ਖਾਰਾ ਹੈ। ਬਖਸ਼ਿਸ਼ ਕਰੋ, ਕੋਈ ਮਿੱਠਾ ਜਲ ਦਾ ਪ੍ਰਵਾਹ ਚਲਾਓ। ਗੁਰੂ ਜੀ ਨੇ ਲੋਕਾਂ ਦੀ ਬੇਨਤੀ ਨੂੰ ਸੁਣ ਕੇ ਸਤ ਕਰਤਾਰ ਆਖ ਕੇ ਆਪਣੇ ਸੱਜੇ ਪੈਰ ਦੀ ਖੜਾ ਨੂੰ ਇਸ ਪਹਾੜੀ ਨਾਲ ਛੁਆਇਆ। ਖੜਾ ਛੁਆਉਣ ਦੀ ਦੇਰ ਸੀ ਕਿ ਸਾਫ਼ ਪਾਣੀ ਦਾ ਮਿੱਠਾ ਚਸ਼ਮਾ ਫੁੱਟ ਪਿਆ। ਇਸ ਚਮਤਕਾਰ ਨੂੰ ਦੇਖ ਕੇ ਸਾਰੇ ਲੋਕ ਗੁਰੂ ਜੀ ਦੀ ਮਹਾਨਤਾ ਨੂੰ ਮੰਨ ਗਏ। ਇਸ ਚਸ਼ਮੇ ਨੂੰ ਅੰਮ੍ਰਿਤ ਕੁੰਡ ਆਖਦੇ ਹਨ। ਇਹ ਅੰਮ੍ਰਿਤ ਚਸ਼ਮਾ ਅੱਜ ਸ੍ਰੀ ਗੁਰੂ ਨਾਨਕ ਝੀਰਾ ਭਾਰਤ ਦਾ ਪੰਜਾ ਸਾਹਿਬ ਬਣ ਕੇ ਪ੍ਰਸਿੱਧ ਹੈ। ਅੱਜ ਇਸ ਥਾਂ ਤੇ ਇੱਕ ਸੁੰਦਰ ਗੁਰਦੁਆਰਾ ਬਣਿਆ ਹੈ, ਜਿੱਥੇ ਸ਼ਰਧਾਲੂ ਅੰਮ੍ਰਿਤ ਕੁੰਡ ਵਿੱਚ ਇਸ਼ਨਾਨ ਕਰਕੇ ਆਤਮਿਕ ਸ਼ਾਂਤੀ ਪ੍ਰਾਪਤ ਕਰਦੇ ਹਨ। ਇਸ ਪਵਿੱਤਰ ਪਾਣੀ ਨੂੰ ਰੋਗ ਮੁਕਤੀ ਦਾ ਸਰੋਤ ਮੰਨਿਆ ਜਾਂਦਾ ਹੈ। ਗੁਰਦੁਆਰੇ ਵਿੱਚ ਚੌਵੀ ਘੰਟੇ ਲੰਗਰ ਦੀ ਸੇਵਾ ਚੱਲਦੀ ਹੈ ਅਤੇ ਇੱਥੇ ਇੱਕ ਸਿੱਖ ਇਤਿਹਾਸ ਮਿਊਜ਼ੀਅਮ ਵੀ ਹੈ। ਹਰ ਸਾਲ ਲੱਖਾਂ ਸ਼ਰਧਾਲੂ ਇੱਥੇ ਦਰਸ਼ਨਾਂ ਲਈ ਆਉਂਦੇ ਹਨ। ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਇੱਥੇ ਇੱਕ ਹਸਪਤਾਲ, ਇੰਜੀਨੀਅਰਿੰਗ ਕਾਲਜ ਅਤੇ ਸਕੂਲ ਵੀ ਚਲਾਏ ਜਾਂਦੇ ਹਨ, ਜੋ ਗੁਰੂ ਜੀ ਦੀ ਸੇਵਾ ਤੇ ਸੰਦੇਸ਼ ਨੂੰ ਅੱਗੇ ਵਧਾਉਂਦੇ ਹਨ। ਇਹ ਥਾਂ ਨਾ ਸਿਰਫ ਧਾਰਮਿਕ ਮਹੱਤਤਾ ਰੱਖਦੀ ਹੈ, ਸਗੋਂ ਇਤਿਹਾਸਿਕ ਦ੍ਰਿਸ਼ਟੀ ਤੋਂ ਵੀ ਬਹੁਤ ਮਹੱਤਵਪੂਰਨ ਹੈ, ਕਿਉਂਕਿ ਇਹ ਗੁਰੂ ਨਾਨਕ ਦੇਵ ਜੀ ਦੇ ਦੱਖਣ ਭਾਰਤ ਦੇ ਸਫ਼ਰ ਦੀ ਅਹਿਮ ਯਾਦਗਾਰ ਹੈ। ਸਤਿ ਸ੍ਰੀ ਅਕਾਲ।